ਮਾਧੋਪੁਰ ਨਾਕੇ ਤੇ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ, ਜਿੱਥੇ ਚੋਣ ਜ਼ਾਬਤੇ ਦੇ ਦੌਰਾਨ ਪੈਂਤੀ ਲੱਖ ਰੁਪਏ ਦੀ ਰਕਮ ਬੱਸ ਦੇ ਵਿੱਚੋਂ ਬਰਾਮਦ ਹੋਈ ਹੈ। ਤਾਂ ਇਨਕਮ ਟੈਕਸ ਵਿਭਾਗ ਜਾਂਚ ਕਰ ਰਿਹਾ ਹੈ। ਦੱਸ ਦਈਏ ਕਿ ਚੋਣ ਜ਼ਾਬਤਾ ਜਿਸ ਦੇ ਚੱਲਦਿਆਂ ਸੂਬੇ ਦੇ ਵਿੱਚ ਸੁਰੱਖਿਆ ਏਜੰਸੀਆਂ ਵੱਲੋਂ ਸਖਤ ਨਿਗਰਾਨੀ ਕੀਤੀ ਜਾ ਰਹੀ ਹੈ। ਇਸ ਦੇ ਤਹਿਤ ਪਠਾਨਕੋਟ ਪੁਲਿਸ ਨੂੰ ਵੱਡੀ ਕਾਮਯਾਬੀ ਉਸ ਵੇਲੇ ਮਿਲਦੀ ਹੈ ਜਦੋਂ ਜੰਮੂ ਕਟ- ਪਠਾਨਕੋਟ ਬਾਰਡਰ ਦੇ ਉੱਤੇ ਮਾਧੋਪੁਰ ਨਾਕੇ ਤੇ ਰੂਟੀਨ ਚੈਕਿੰਗ ਹੁੰਦੀ ਹੈ ਤੇ ਪੈਂਤੀ ਲੱਖ ਰੁਪਏ ਦੀ ਸ਼ੱਕੀ ਰਕਮ ਬਰਾਮਦ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਪੰਜਾਬ ਰੋਡਵੇਜ਼ ਦੀ ਇੱਕ ਬੱਸ ਜੰਮੂ ਤੋਂ ਪਠਾਨਕੋਟ ਆ ਰਹੀ ਸੀ ਤੇ ਨਾਕੇ ਤੇ ਤੈਨਾਤ ਪੁਲਿਸ ਨੇ ਬੱਸ ਦੀ ਚੈਕਿੰਗ ਕੀਤੀ ਹੈ। ਤਾਂ ਇਸੇ ਦਰਮਿਆਨ ਦੱਸਿਆ ਜਾ ਰਿਹਾ ਹੈ ਕਿ ਕਿੱਥੋਂ ਨਕਦੀ ਮਿਲੀ ਹੈ, ਇਸ ਬਾਰੇ ਕੋਈ ਸੰਤੁਸ਼ਟ ਜਵਾਬ ਉਕਤ ਵਿਅਕਤੀ ਵੀ ਨਹੀਂ ਦੇ ਸਕਿਆ। ਰਕਮ ਦੇ ਲੈਣ ਦੇਣ ਬਾਰੇ ਜਿਹੜਾ ਮਕਸਦ, ਉਸ ਬਾਰੇ ਪੁਲਿਸ ਦੇ ਵੱਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਤੇ ਦੱਸ ਦਈਏ ਕਿ ਪ੍ਰੋਟੋਕੋਲ ਦੇ ਮੁਤਾਬਕ ਇਨਕਮ ਟੈਕਸ ਵਿਭਾਗ ਨੂੰ ਵੀ ਤੁਰੰਤ ਸੂਚਿਤ ਕੀਤਾ ਗਿਆ ਹੈ। ਹੁਣ ਜਾਂਚ ਹੋ ਰਹੀ ਹੈ, ਰਕਮ ਕਿੱਥੋਂ ਆਈ ਹੈ, ਕਿਸ ਨੇ ਭੇਜੀ ਹੈ, ਕਿ ਚੋਣ ਪ੍ਰਕਿਰਿਆ ਇਸ ਦੇ ਨਾਲ ਪ੍ਰਭਾਵਿਤ ਹੋ ਸਕਦੀ ਸੀ। ਤਾਂ ਇਸ ਨੂੰ ਲੈ ਕੇ ਹੁਣ ਪੁਲਿਸ ਦੇ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ। ਤਾਂ ਦੱਸ ਦਈਏ ਕਿ ਇਸ ਕਾਰਵਾਈ ਦੇ ਨਾਲ ਸੂਬੇ ਦੇ ਵਿੱਚ ਚੋਣ ਪ੍ਰਕਿਰਿਆ ਨੂੰ ਪਾਰਦਰਸ਼ਤਾ ਬਣਾਉਣ ਦੇ ਲਈ ਇੱਕ ਮਹੱਤਵਪੂਰਨ ਕਦਮ ਇਸ ਨੂੰ ਮੰਨਿਆ ਜਾ ਰਿਹਾ ਹੈ।
ਨਾਕੇ ਅਲੱਗ-ਅਲੱਗ ਜਗ੍ਹਾ ਤੇ ਅਸੀਂ ਸਰਪ੍ਰਾਈਜ਼ ਨਾਕੇ ਲਾਏ ਸੀਗੇ। ਜਿਹੜਾ ਸਰਹੱਦੀ ਨਾਕਾ ਸਾਡਾ ਹੈਗਾ, ਜਿਹੜਾ ਜੇ ਐਂਡ ਕੇ ਦਾ ਨਾਲ ਹੈਗਾ, ਉੱਥੇ ਕੈਸ਼ ਦੀ ਰਿਕਵਰੀ ਹੋਈ ਆ ਪੈਂਤੀ ਲੱਖ ਰੁਪਇਆ, ਹਾਰਡ ਕੈਸ਼ ਆ। ਉਹਦੇ ਬਾਰੇ ਵੈਰੀਫਾਈ ਕੀਤਾ ਜਾ ਰਿਹਾ ਸੀ। ਇਨਕਮ ਟੈਕਸ ਡਿਪਾਰਟਮੈਂਟ ਨੂੰ ਅ, ਸੂਚਨਾ ਦੇ ਦਿੱਤੀ ਸੀ। ਅ, ਜਿਹੜਾ ਪੈਂਤੀ ਲੱਖ ਰੁਪਇਆ ਕਨਫਿਸਕੇਟ ਕਰ ਲਿਆ ਗਿਆ, ਉਹਦੀ ਸੂਚਨਾ ਇਨਕਮ ਟੈਕਸ ਡਿਪਾਰਟਮੈਂਟ ਨੂੰ ਦਿੱਤੀ ਗਈ ਹੈ, ਇਨਵੈ- ਕਿਉਂਕਿ ਇਨਵੈਸਟੀਗੇਸ਼ਨ ਕੈਸ਼ ਦੀ ਉਹਨਾਂ ਨੇ ਕਰਨੀ ਹੁੰਦੀ ਆ। ਪ੍ਰੀਲਿਮਿਨਰੀ ਜਿਹੜੀ ਇਨਵੈਸਟੀਗੇਸ਼ਨ ਆ ਕ੍ਰਿਮੀਨਲ ਐਂਗਲ ਤੋਂ ਅਸੀਂ ਕੀਤੀ ਆ, ਉਹ ਹਾਲ ਦੀ ਘੜੀ ਸਾਨੂੰ ਉਹਦੇ ਵਿੱਚ ਕੋਈ ਕ੍ਰਿਮੀਨਲ ਐਂਗਲ ਨਹੀਂ ਲੱਗਦਾ, ਪਰ ਕਿਉਂਕਿ ਕੈਸ਼ ਹੈਗਾ ਆ, ਉਹ ਇਨਵੈਸਟੀਗੇਸ਼ਨ ਫਰਦਰ ਜਿਹੜੀ ਹੈਗੀ ਆ, ਉਹ ਅਸੀਂ ਇਨਕਮ ਟੈਕਸ ਡਿਪਾਰਟਮੈਂਟ ਨੂੰ ਸੌਂਪ ਦਿੱਤੀ ਹੈ।
ਸਰ, ਜਿਨ੍ਹਾਂ ਕੋਲ ਕੈਸ਼ ਫੜਿਆ ਗਿਆ ਹੈਗਾ, ਉਹ ਕੇ ਤੋਂ ਅ, ਜਿਹੜਾ ਪੰਜਾਬ ਵੱਲ ਨੂੰ ਜਾ ਰਹੇ ਸੀ ਜਾਂ ਪੰਜਾਬ ਤੋਂ ਕੇ ਵੱਲ ਨੂੰ ਜਾ ਰਹੇ ਸੀ?
ਨਹੀਂ, ਉਹ ਕੇ ਤੋਂ ਪੰਜਾਬ ਵੱਲੋਂ ਜਾ ਰਹੇ ਸੀਗੇ। ਸ਼ਾਇਦ ਉਹ ਕਿਸੇ ਆਪਣੇ ਕਾਰੋਬਾਰ ਦੇ ਸੰਬੰਧ ਵਿੱਚ ਜਾਂ ਕਿਸੇ ਹੋਰ ਕਾਰਵਾਈ ਦੇ ਸੰਬੰਧ ਵਿੱਚ ਜਿਹੜੇ ਹੈਗੇ ਉਹਨਾਂ ਨੇ ਅੰਮ੍ਰਿਤਸਰ ਜਾਣਾ ਸੀਗਾ। ਕਿਉਂਕਿ ਉਹਨਾਂ ਕੋਲ ਕੈਸ਼ ਸੀਗਾ, ਇਸ ਕਰਕੇ ਉਹਨਾਂ ਦੀ ਜੋ ਤਲਾਸ਼ੀ ਲਈ ਗਈ ਅਚਾਨਕ ਤੇ ਕੈਸ਼ ਕਾਫੀ ਵੱਡੀ ਮਾਤਰਾ ਵਿੱਚ ਨਿਕਲਿਆ। ਉਹ ਜਿਹੜਾ ਕੈਸ਼ ਆ, ਉਹ ਇੱਕ ਪ੍ਰਸ਼ਨ ਦੇ ਘੇਰੇ ਦੇ ਵਿੱਚ ਹੈਗਾ। ਉਹ ਇਨਕਮ ਟੈਕਸ ਨੇ ਦੇਖਣਾ ਕਿ ਇਹ ਜਿਹੜਾ ਕੈਸ਼ ਕਿੱਥੋਂ ਆਇਆ ਤੇ ਕਿਉਂ ਆਇਆ।
ਮਾਧੋਪੁਰ ਨਾਕੇ ਤੇ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ, ਜਿੱਥੇ ਚੋਣ ਜ਼ਾਬਤੇ ਦੇ ਦੌਰਾਨ ਪੈਂਤੀ ਲੱਖ ਰੁਪਏ ਦੀ ਰਕਮ ਬੱਸ ਦੇ ਵਿੱਚੋਂ ਬਰਾਮਦ ਹੋਈ ਹੈ। ਤਾਂ ਇਨਕਮ ਟੈਕਸ ਵਿਭਾਗ ਜਾਂਚ ਕਰ ਰਿਹਾ ਹੈ। ਦੱਸ ਦਈਏ ਕਿ ਚੋਣ ਜ਼ਾਬਤਾ ਜਿਸ ਦੇ ਚੱਲਦਿਆਂ ਸੂਬੇ ਦੇ ਵਿੱਚ ਸੁਰੱਖਿਆ ਏਜੰਸੀਆਂ ਵੱਲੋਂ ਸਖਤ ਨਿਗਰਾਨੀ ਕੀਤੀ ਜਾ ਰਹੀ ਹੈ। ਇਸ ਦੇ ਤਹਿਤ ਪਠਾਨਕੋਟ ਪੁਲਿਸ ਨੂੰ ਵੱਡੀ ਕਾਮਯਾਬੀ ਉਸ ਵੇਲੇ ਮਿਲਦੀ ਹੈ ਜਦੋਂ ਜੰਮੂ ਕਟ- ਪਠਾਨਕੋਟ ਬਾਰਡਰ ਦੇ ਉੱਤੇ ਮਾਧੋਪੁਰ ਨਾਕੇ ਤੇ ਰੂਟੀਨ ਚੈਕਿੰਗ ਹੁੰਦੀ ਹੈ ਤੇ ਪੈਂਤੀ ਲੱਖ ਰੁਪਏ ਦੀ ਸ਼ੱਕੀ ਰਕਮ ਬਰਾਮਦ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਪੰਜਾਬ ਰੋਡਵੇਜ਼ ਦੀ ਇੱਕ ਬੱਸ ਜੰਮੂ ਤੋਂ ਪਠਾਨਕੋਟ ਆ ਰਹੀ ਸੀ ਤੇ ਨਾਕੇ ਤੇ ਤੈਨਾਤ ਪੁਲਿਸ ਨੇ ਬੱਸ ਦੀ ਚੈਕਿੰਗ ਕੀਤੀ ਹੈ। ਤਾਂ ਇਸੇ ਦਰਮਿਆਨ ਦੱਸਿਆ ਜਾ ਰਿਹਾ ਹੈ ਕਿ ਕਿੱਥੋਂ ਨਕਦੀ ਮਿਲੀ ਹੈ, ਇਸ ਬਾਰੇ ਕੋਈ ਸੰਤੁਸ਼ਟ ਜਵਾਬ ਉਕਤ ਵਿਅਕਤੀ ਵੀ ਨਹੀਂ ਦੇ ਸਕਿਆ। ਰਕਮ ਦੇ ਲੈਣ ਦੇਣ ਬਾਰੇ ਜਿਹੜਾ ਮਕਸਦ, ਉਸ ਬਾਰੇ ਪੁਲਿਸ ਦੇ ਵੱਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਤੇ ਦੱਸ ਦਈਏ ਕਿ ਪ੍ਰੋਟੋਕੋਲ ਦੇ ਮੁਤਾਬਕ ਇਨਕਮ ਟੈਕਸ ਵਿਭਾਗ ਨੂੰ ਵੀ ਤੁਰੰਤ ਸੂਚਿਤ ਕੀਤਾ ਗਿਆ ਹੈ। ਹੁਣ ਜਾਂਚ ਹੋ ਰਹੀ ਹੈ, ਰਕਮ ਕਿੱਥੋਂ ਆਈ ਹੈ, ਕਿਸ ਨੇ ਭੇਜੀ ਹੈ, ਕਿ ਚੋਣ ਪ੍ਰਕਿਰਿਆ ਇਸ ਦੇ ਨਾਲ ਪ੍ਰਭਾਵਿਤ ਹੋ ਸਕਦੀ ਸੀ। ਤਾਂ ਇਸ ਨੂੰ ਲੈ ਕੇ ਹੁਣ ਪੁਲਿਸ ਦੇ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ। ਤਾਂ ਦੱਸ ਦਈਏ ਕਿ ਇਸ ਕਾਰਵਾਈ ਦੇ ਨਾਲ ਸੂਬੇ ਦੇ ਵਿੱਚ ਚੋਣ ਪ੍ਰਕਿਰਿਆ ਨੂੰ ਪਾਰਦਰਸ਼ਤਾ ਬਣਾਉਣ ਦੇ ਲਈ ਇੱਕ ਮਹੱਤਵਪੂਰਨ ਕਦਮ ਇਸ ਨੂੰ ਮੰਨਿਆ ਜਾ ਰਿਹਾ ਹੈ।
ਅ, ਨਾਕੇ ਅਲੱਗ-ਅਲੱਗ ਜਗ੍ਹਾ ਤੇ ਅਸੀਂ ਸਰਪ੍ਰਾਈਜ਼ ਨਾਕੇ ਲਾਏ ਸੀਗੇ। ਜਿਹੜਾ ਸਰਹੱਦੀ ਨਾਕਾ ਸਾਡਾ ਹੈਗਾ, ਜਿਹੜਾ ਜੇ ਐਂਡ ਕੇ ਦਾ ਨਾਲ ਹੈਗਾ, ਉੱਥੇ ਕੈਸ਼ ਦੀ ਰਿਕਵਰੀ ਹੋਈ ਆ ਪੈਂਤੀ ਲੱਖ ਰੁਪਇਆ, ਹਾਰਡ ਕੈਸ਼ ਆ। ਉਹਦੇ ਬਾਰੇ ਵੈਰੀਫਾਈ ਕੀਤਾ ਜਾ ਰਿਹਾ ਸੀ। ਇਨਕਮ ਟੈਕਸ ਡਿਪਾਰਟਮੈਂਟ ਨੂੰ ਅ, ਸੂਚਨਾ ਦੇ ਦਿੱਤੀ ਸੀ। ਅ, ਜਿਹੜਾ ਪੈਂਤੀ ਲੱਖ ਰੁਪਇਆ ਕਨਫਿਸਕੇਟ ਕਰ ਲਿਆ ਗਿਆ, ਉਹਦੀ ਸੂਚਨਾ ਇਨਕਮ ਟੈਕਸ ਡਿਪਾਰਟਮੈਂਟ ਨੂੰ ਦਿੱਤੀ ਗਈ ਇਨਵੈ- ਕਿਉਂਕਿ ਇਨਵੈਸਟੀਗੇਸ਼ਨ ਕੈਸ਼ ਦੀ ਉਹਨਾਂ ਨੇ ਕਰਨੀ ਹੁੰਦੀ ਆ। ਪ੍ਰੀਲਿਮਿਨਰੀ ਜਿਹੜੀ ਇਨਵੈਸਟੀਗੇਸ਼ਨ ਆ ਕ੍ਰਿਮੀਨਲ ਐਂਗਲ ਤੋਂ ਅਸੀਂ ਕੀਤੀ ਆ, ਉਹ ਹਾਲ ਦੀ ਘੜੀ ਸਾਨੂੰ ਉਹਦੇ ਵਿੱਚ ਕੋਈ ਕ੍ਰਿਮੀਨਲ ਐਂਗਲ ਨਹੀਂ ਲੱਗਦਾ, ਪਰ ਕਿਉਂਕਿ ਕੈਸ਼ ਹੈਗਾ ਆ, ਉਹ ਇਨਵੈਸਟੀਗੇਸ਼ਨ ਫਰਦਰ ਜਿਹੜੀ ਹੈਗੀ ਆ, ਉਹ ਅਸੀਂ ਇਨਕਮ ਟੈਕਸ ਡਿਪਾਰਟਮੈਂਟ ਨੂੰ ਸੌਂਪ ਦਿੱਤੀ ਹੈ।
ਸਰ, ਜਿਨ੍ਹਾਂ ਕੋਲ ਕੈਸ਼ ਫੜਿਆ ਗਿਆ ਹੈਗਾ, ਉਹ ਕੇ ਤੋਂ ਅ, ਜਿਹੜਾ ਪੰਜਾਬ ਵੱਲ ਨੂੰ ਜਾ ਰਹੇ ਸੀ ਜਾਂ ਪੰਜਾਬ ਤੋਂ ਕੇ ਵੱਲ ਨੂੰ ਜਾ ਰਹੇ ਸੀ?
ਨਹੀਂ, ਉਹ ਜੇ ਐਂਡ ਕੇ ਤੋਂ ਪੰਜਾਬ ਵੱਲੋਂ ਜਾ ਰਹੇ ਸੀਗੇ। ਸ਼ਾਇਦ ਉਹ ਕਿਸੇ ਆਪਣੇ ਕਾਰੋਬਾਰ ਦੇ ਸੰਬੰਧ ਵਿੱਚ ਜਾਂ ਕਿਸੇ ਹੋਰ ਕਾਰਵਾਈ ਦੇ ਸੰਬੰਧ ਵਿੱਚ ਜਿਹੜੇ ਹੈਗੇ ਉਹਨਾਂ ਨੇ ਅੰਮ੍ਰਿਤਸਰ ਜਾਣਾ ਸੀਗਾ। ਕਿਉਂਕਿ ਉਹਨਾਂ ਕੋਲ ਕੈਸ਼ ਸੀਗਾ, ਇਸ ਕਰਕੇ ਉਹਨਾਂ ਦੀ ਜੋ ਤਲਾਸ਼ੀ ਲਈ ਗਈ ਅਚਾਨਕ ਤੇ ਕੈਸ਼ ਕਾਫੀ ਵੱਡੀ ਮਾਤਰਾ ਵਿੱਚ ਨਿਕਲਿਆ। ਉਹ ਜਿਹੜਾ ਕੈਸ਼ ਆ, ਉਹ ਇੱਕ ਪ੍ਰਸ਼ਨ ਦੇ ਘੇਰੇ ਦੇ ਵਿੱਚ ਹੈਗਾ। ਉਹ ਇਨਕਮ ਟੈਕਸ ਨੇ ਦੇਖਣਾ ਕਿ ਇਹ ਜਿਹੜਾ ਕੈਸ਼ ਕਿੱਥੋਂ ਆਇਆ ਤੇ ਕਿਉਂ ਆਇਆ।